ਨਮਸਕਾਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਗੱਲਾਂ ਗੱਲਾਂ ਵਿੱਚ, ਮੈਂ ਹਾਂ ਤੁਹਾਡੇ ਨਾਲ ਪ੍ਰਭਾ ਸ਼ਰਮਾ ਤੇ ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਗੱਲ ਕਰਾਂਗੇ ਬਾਲੀਵੁੱਡ ਇੰਡਸਟਰੀ ਦੀ ਕੱਲ ਰਿਲੀਜ਼ ਹੋਈ ਫਿਲਮ ਮੈਟਰੋ ਇਨ ਦਿਨੋ ਬਾਰੇ। ਅ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਨਵੀਨ ਜੀ ਦਾ। ਨਵੀਨ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਨਵੀਨ ਜੀ, ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਬਾਲੀਵੁੱਡ ਦੀ ਫਿਲਮ ਬਾਰੇ ਤਾਂ ਚਰਚਾ ਕਰਾਂਗੇ, ਪਰ ਜੇ ਇੰਡਸਟਰੀ ਦੀ ਗੱਲ ਚੱਲ ਰਹੀ ਹੈ ਤਾਂ ਪਹਿਲਾਂ ਮੈਂ ਪੰਜਾਬੀ ਇੰਡਸਟਰੀ ਦੀ ਗੱਲ ਕਰਾਂਗੀ। ਪੰਜਾਬੀ ਇੰਡਸਟਰੀ ਦੀ ਕੱਲ੍ਹ ਅਦਾਕਾਰਾ ਅ, ਤਾਨੀਆ ਦੇ ਜਿਹੜੇ ਪਿਤਾ ਜੀ ਤੇ ਆ ਗੋਲੀਆਂ ਚਲਾ ਦਿੱਤੀਆਂ ਗਈਆਂ ਅਣਪਛਾਤੇ ਹਮਲਾਵਰੋਂ ਹਮਲਾਵਰਾਂ ਵੱਲੋਂ। ਕੀ ਮਾਹੌਲ ਹੈ ਪੰਜਾਬ ਦਾ, ਕੀ ਉਹਨਾਂ ਦੇ ਅ, ਪਿਤਾ ਦੀ ਹਾਲਤ ਹੈ ਇਸ ਟਾਈਮ?
ਦੇਖੋ, ਉਹਨਾਂ ਦੇ ਪਿਤਾ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ, ਬਿਲਕੁਲ ਦੋ ਉਹਨਾਂ ਦੇ ਢਿੱਡ ਦੇ ਵਿੱਚ ਦੋ ਗੋਲੀਆਂ ਲੱਗੀਆਂ। ਔਰ ਸਭ ਤੋਂ ਪਹਿਲਾਂ ਜਿਹੜੇ ਲੋਕ, ਸ਼ਾਇਦ ਬਹੁਤ ਸਾਰੇ ਲੋਕ ਹੋਣਗੇ ਜਿਹਨੇ ਜਿਹੜੇ ਤਾਨੀਆ ਨੂੰ ਬਾਈ ਫੇਸ ਜ਼ਰੂਰ ਜਾਣਦੇ ਹੋਣਗੇ, ਬਟ ਉਹਨਾਂ ਨੂੰ ਨਾਮ ਨਹੀਂ ਸੀ ਪਤਾ ਕਿ ਸ਼ਾਇਦ ਇਸ ਅਦਾਕਾਰਾ ਦਾ ਨਾਮ ਤਾਨੀਆ ਹੈ। ਤੁਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਈ ਇੱਕ ਸੁਪਰ ਹਿੱਟ ਪੰਜਾਬੀ ਫਿਲਮ ਦੇਖੀ ਹੋਏਗੀ ਕਿਸਮਤ, ਐਮੀ ਵਿਰਕ ਔਰ ਸਰਗੁਣ ਮਹਿਤਾ ਦੀ।
ਜੀ।
ਉਸ ਫਿਲਮ ਦੇ ਵਿੱਚ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਸੀ ਔਰ ਉਸ ਤੋਂ ਬਾਅਦ ਬਹੁਤ ਸਾਰੇ ਗਾਣੇ ਆਏ ਤਾਨੀਆ ਦੇ, ਉਹਦੇ ਵਿੱਚ ਉਹਨੇ ਕੰਮ ਕੀਤਾ, ਫਿਲਮਾਂ ਦੇ ਵਿੱਚ ਕੰਮ ਕੀਤਾ।
ਹੂੰ।
ਮਤਲਬ ਇੱਕ ਨਾਮਵਰ ਚਿਹਰਾ ਪੰਜਾਬ ਦਾ, ਜਿਹਨੇ ਆਪਣੀ ਸਾਦਗੀ ਦੇ ਨਾਲ ਇੰਡਸਟਰੀ ਦੇ ਵਿੱਚ ਆਪਣੀ ਅਲੱਗ ਪਹਿਚਾਣ ਬਣਾਈ ਹੈ।
ਜੀ। ਹੂੰ।
ਉਹਨਾਂ ਦੇ ਫਾਦਰ ਦੇ ਉੱਪਰ ਕੱਲ੍ਹ ਇਹ ਹਮਲਾ ਹੋਇਆ ਔਰ ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਦੇ ਫਾਦਰ ਨੂੰ ਗੈਂਗਸਟਰਾਂ ਦੇ ਵੱਲੋਂ ਧਮਕੀ ਮਿਲੀ ਸੀ। ਉਸ ਤੋਂ ਬਾਅਦ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ, ਸਿਕਿਉਰਿਟੀ ਦਿੱਤੀ ਹੋਈ ਸੀ ਔਰ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ, ਸੇਮ ਸਿੱਧੂ ਮੂਸੇ ਵਾਲੇ ਕੇਸ ਦੇ ਵਾਂਗੂ ਜੇ ਤੁਸੀਂ ਦੇਖੋਗੇ।
ਹੂੰ। ਹੂੰ। ਹੂੰ।
ਤੇ ਥੋੜ੍ਹੇ ਦਿਨ ਪਹਿਲਾਂ ਹੀ ਪੁਲਿਸ ਨੇ ਦੁਬਾਰਾ ਤੋਂ ਸਮੀਖਿਆ ਕੀਤੀ ਤੇ ਉਹਨਾਂ ਨੂੰ ਲੱਗਾ ਕਿ ਹੁਣ ਸਭ ਕੁਝ ਠੀਕ ਹੈ ਤੇ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਸੀ। ਉਸ ਤੋਂ ਬਾਅਦ ਉਹਨਾਂ ਤੇ ਨਾਲ ਹੀ ਇਹ ਹਮਲਾ ਹੋ ਗਿਆ। ਉਹਨਾਂ ਦੀ ਹਾਲਤ ਬੜੀ ਗੰਭੀਰ ਬਣੀ ਹੋਈ ਹੈ ਔਰ ਅਸੀਂ ਪਰਮਾਤਮਾ ਦੇ ਅੱਗੇ ਇਹ ਅਰਦਾਸ ਕਰਾਂਗੇ ਕਿ ਉਹਨਾਂ ਦੇ ਫਾਦਰ ਠੀਕ ਹੋਣ। ਔਰ ਤਾਨੀਆ ਦੇ ਵੱਲੋਂ ਇੱਕ ਪੋਸਟ ਪਾ ਕੇ ਤਾਨੀਆ ਨੇ ਰਿਕੁਐਸਟ ਕੀਤੀ ਆ ਕਿ ਸਾਡੀ ਫੈਮਿਲੀ ਦੀਆਂ ਨਿੱਜੀ ਜ਼ਿੰਦਗੀਆਂ ਦੇ ਉੱਪਰ ਮੀਡੀਆ ਅਦਾਰੇ ਜਾਂ ਕੋਈ ਹੋਰ ਲੋਕ ਕਿਸੇ ਵੀ ਤਰੀਕੇ ਦੀ ਟਿੱਪਣੀ ਨਾ ਕਰਨ, ਕਿਉਂਕਿ ਅਸੀਂ ਇਸ ਟਾਈਮ ਬਹੁਤ ਮਾੜੇ ਹਾਲਾਤ ਦੇ ਵਿੱਚੋਂ ਸਾਡਾ ਪਰਿਵਾਰ ਜਿਹੜਾ ਉਹ ਗੁਜ਼ਰ ਰਿਹਾ।
ਹੂੰ। ਹੂੰ। ਗੁਜ਼ਰ ਰਿਹਾ। ਹੂੰ।
ਸੋ ਮੰਦਭਾਗੀ ਘਟਨਾ ਸੀ, ਅਸੀਂ ਉਮੀਦ ਕਰਦੇ ਹਾਂ ਕਿ ਉਹਨਾਂ ਦੇ ਫਾਦਰ ਠੀਕ ਹੋ ਜਾਣ।
ਜੀ ਬਿਲਕੁਲ। ਤੇ ਜੇਕਰ ਹੁਣ ਅਸੀਂ ਅੱਜ ਦੇ ਟੌਪਿਕ ਤੇ ਆਈਏ ਤੇ ਅੱਜ ਦਾ ਸਾਡਾ ਟੌਪਿਕ ਆ ਬਾਲੀਵੁੱਡ ਦੀ ਹਾਲ ਹੀ ਵਿੱਚ ਰਿਲੀਜ਼ ਹੋਈ ਫਿਲਮ ਮੈਟਰੋ ਇਨ ਦਿਨੋ ਬਾਰੇ। ਅ, ਕਿਹੋ ਜਿਹੀ ਮੂਵੀ ਆ ਤੇ ਕੀ ਰਿਵਿਊ ਆ ਮੂਵੀ ਨੂੰ ਲੈ ਕੇ?
ਦੇਖੋ, ਸਾਡਾ ਜਿਹੜੇ ਦਰਸ਼ਕ ਇਸ ਟਾਈਮ ਦੇਖ ਰਹੇ ਨੇ ਪ੍ਰੋਗਰਾਮ ਗੱਲਾਂ ਗੱਲਾਂ ਦੇ ਵਿੱਚ, ਕਿ ਜਿਹੜਾ ਸਾਡਾ ਸ਼ਨੀਵਾਰ ਵਾਲਾ ਪ੍ਰੋਗਰਾਮ ਹੁੰਦਾ ਉਹਦੇ ਵਿੱਚ ਅਸੀਂ ਇਸੇ ਤਰੀਕੇ ਦੇ ਨਾਲ ਐਂਟਰਟੇਨਮੈਂਟ ਦੇ ਨਾਲ ਜੁੜੀ ਹੋਈ ਕਿਸੇ ਵੀ ਖਬਰ ਦੇ ਉੱਪਰ ਜਾਂ ਪੰਜਾਬੀ ਕੋਈ ਫਿਲਮ ਰਿਲੀਜ਼ ਹੋਈ ਹੋਵੇ ਉਹਦੇ ਉੱਤੇ ਚਰਚਾ ਕਰਦੇ ਹਾਂ।
ਹੂੰ। ਜੀ।
ਤੇ ਜਦੋਂ ਪੰਜਾਬੀ ਫਿਲਮ ਕੋਈ ਰਿਲੀਜ਼ ਨਹੀਂ ਹੁੰਦੀ, ਜਿਹੜੇ ਹਫਤੇ ਜਿੱਦਾਂ ਬੀਤੇ ਕੱਲ੍ਹ ਸ਼ੁੱਕਰਵਾਰ ਨੂੰ ਪੰਜਾਬੀ ਕੋਈ ਵੀ ਫਿਲਮ ਰਿਲੀਜ਼ ਨਹੀਂ ਹੋਈ ਤੇ ਹਿੰਦੀ ਫਿਲਮ ਰਿਲੀਜ਼ ਹੋਈ ਹੈ ਤੇ ਉਹਦੇ ਤੇ ਚਰਚਾ ਕਰ ਰਹੇ ਹਾਂ।
ਹੂੰ। ਹੂੰ।
ਮੈਟਰੋ ਇਨ ਦਿਨੋਂ ਫਿਲਮ ਜਿਹੜੀ ਹੈ ਲਾਈਫ ਇਨ ਮੈਟਰੋ ਦੋ ਹਜ਼ਾਰ ਸੱਤ ਦੇ ਵਿੱਚ ਇੱਕ ਮੂਵੀ ਆਈ ਸੀ ਅਨੁਰਾਗ ਬਸੂ ਦੀ, ਔਰ ਉਸ ਮੂਵੀ ਨੂੰ ਬਹੁਤ ਪਿਆਰ ਮਿਲਿਆ ਸੀ ਲੋਕਾਂ ਦਾ, ਔਰ ਉਹਦਾ ਸੰਗੀਤ ਜਿਹੜਾ ਅੱਜ ਤੱਕ ਵੀ ਉਸ ਗਾਣਿਆਂ ਨੂੰ ਸੁਣਿਆ ਜਾਂਦਾ, ਪ੍ਰੀਤਮ ਦਾ ਸ਼ਾਨਦਾਰ ਮਿਊਜ਼ਿਕ ਸੀ।
ਹੂੰ ਜੀ
ਔਰ ਦੋ ਹਜ਼ਾਰ ਸੱਤ ਦੇ ਵਿੱਚ ਬਹੁਤ ਸਾਰੇ ਅਵਾਰਡ ਉਸ ਫਿਲਮ ਨੇ ਸੰਗੀਤ ਦੇ ਜ਼ਰੀਏ, ਪ੍ਰੈਜੈਂਟੇਸ਼ਨ ਬਹੁਤ ਚੰਗੀ ਸੀ, ਉਹਦੇ ਜ਼ਰੀਏ ਉਹ ਅਵਾਰਡ ਜਿੱਤੇ ਸੀ।
ਹੂੰ
ਔਰ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਇਹ ਫਿਲਮ ਦਾ ਤੁਸੀਂ ਕਹੋ ਰੀਮੇਕ, ਸੀਕੁਅਲ, ਹੈ ਨਾ, ਕੁਛ ਵੀ ਇਹਨੂੰ ਕਹਿ ਲਓ ਤੁਸੀਂ, ਉਹ ਆਇਆ ਜਾਣੀ ਕਿ ਅਠਾਰਾਂ ਸਾਲ ਬਾਅਦ।
ਹੂੰ ਸੀਕੁਅਲ। ਹੂੰ ਹੂੰ
ਇਸ ਫਿਲਮ ਦਾ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਉਂਕਿ ਇਹਨਾਂ ਅਨੁਰਾਗ ਬਾਸੂ ਦਾ ਇਹ ਜਿਹੜਾ ਕਨਸੈਪਟ ਸੀ ਲਾਈਫ ਇਨ ਮੈਟਰੋ, ਉਹਦੇ ਵਿੱਚ ਮੈਟਰੋ ਸਿਟੀ ਦਿਖਾਈ ਗਈ ਸੀ ਦੋ ਹਜ਼ਾਰ ਸੱਤ ਦੇ ਵਿੱਚ, ਜਿਹਦੇ ਵਿੱਚ ਸਿਰਫ ਮੁੰਬਈ ਦੀ ਗੱਲ ਹੋਈ ਸੀ ਕਿ ਮੈਟਰੋ ਸਿਟੀ ਦੇ ਵਿੱਚ ਲੋਕ ਕਿੱਦਾਂ ਜੀਂਦੇ ਆ, ਮੈਟਰੋ ਸਿਟੀ ਦੀਆਂ ਕਿ ਬਿਜ਼ੀ ਲਾਈਫ ਆ, ਮੁਸ਼ਕਲਾਂ ਬਹੁਤ ਆ, ਰਿਸ਼ਤਿਆਂ ਦੇ ਵਿੱਚ ਦਰਾਰਾਂ ਬਹੁਤ ਆ।
ਹੂੰ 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 ਕਿਉਂਕਿ ਉੱਥੇ ਦੀ ਲਾਈਫ ਬੜੀ ਬਿਜ਼ੀ ਹੁੰਦੀ ਆ, ਹਰ ਕੋਈ ਆਪੋ ਆਪਣੇ ਵਿੱਚ, ਮੁਸ਼ਕਿਲਾਂ ਬਹੁਤ ਆ। ਤੇ ਹਾਂ, ਉਸ ਤੁਸੀਂ ਕਹਿ ਲਓ ਜਿੰਨਾ ਬਿਜ਼ੀ ਹੁੰਦਾ ਉੱਥੇ ਦਾ ਬੰਦਾ, ਉਹ ਫਿਰ ਰਿਸ਼ਤਿਆਂ ਵਿੱਚ ਉਹ ਕੜਵਾਹਟ, ਦਰਾਰਾਂ।
ਬਿਲਕੁਲ ਬਿਲਕੁਲ ਉਹ ਔਰ ਉਸੇ ਕਨਸੈਪਟ ਨੂੰ ਚੱਕ ਕੇ ਹੁਣ ਇਨ ਦਿਨੋਂ ਮੈਟਰੋ ਮੂਵੀ ਬਣਾਈ ਆ, ਪਰ ਇਹਦੇ ਵਿੱਚ ਹੁਣ ਉਹ ਉਹਦਾ ਦਾਇਰਾ ਥੋੜਾ ਬਰੋਡ ਕਰ ਦਿੱਤਾ। ਮਤਲਬ ਉਹਦੇ ਵਿੱਚ ਮੈਟਰੋ ਸਿਟੀ ਬੈਂਗਲੌਰ ਵੀ ਲੈ ਲਈ, ਦਿੱਲੀ ਵੀ ਲੈ ਲਈ, ਹੈ ਨਾ, ਵੱਡੀਆਂ ਸਿਟੀਜ਼ ਵੀ ਲੈ ਲਈਆਂ, ਉਹਨਾਂ ਉਹਨਾਂ ਹਾਂ ਉਹਨੂੰ ਉਹਦੇ ਨਾਲ ਜੋੜਿਆ, ਕਰੈਕਟਰ ਵਧਾ ਦਿੱਤੇ।
ਹੂੰ ਹੂੰ ਐਂਥੋਲੋਜੀ ਫਾਰਮੈਟ ਕਰ ਦਿੱਤਾ। ਹੂੰ
ਕਰੈਕਟਰ ਵਧਾਉਣ ਦੇ ਨਾਲ ਫਿਲਮ ਦੀ ਜਿਹੜੀ ਲੈਂਥ ਸੀ ਉਹਨੂੰ ਵੀ ਵਧਾ ਦਿੱਤਾ।
ਹੂੰ
ਦੋ ਘੰਟੇ ਚਾਲੀ ਮਿੰਟ ਦੀ ਇਹ ਮੂਵੀ ਆ ਜਿਹੜੀ।
ਹੂੰ
ਔਰ ਜੇਕਰ ਇਸ ਮੂਵੀ ਦੀ ਗੱਲ ਕਰੀਏ ਤੇ ਅਨੁਰਾਗ ਬਸੂ ਨੇ ਫਿਰ ਤੋਂ ਇੱਕ ਵਾਰ ਵਧੀਆ ਕੰਮ ਕੀਤਾ, ਕਿਉਂਕਿ ਰੋਮਾਂਸ, ਸਸਪੈਂਸ ਦੇ ਲਈ ਇਹ ਫਿਲਮ ਜਾਣੀ ਜਾਂਦੀ ਆ, ਔਰ ਬਹੁਤ ਸਾਰੇ ਕਰੈਕਟਰਸ ਨੂੰ ਇੱਕ ਇੱਕ ਪਰਦੇ ਦੇ ਉੱਪਰ ਦਿਖਾਉਣ ਦਾ ਜਿਹੜਾ ਟੈਲੈਂਟ ਹੈ ਅਨੁਰਾਗ ਬਾਸੂ ਦਾ, ਉਹ ਇਸ ਫਿਲਮ ਦੇ ਵਿੱਚ ਵੀ ਨਜ਼ਰ ਆਉਂਦਾ, ਜਿਹਦੇ ਵਿੱਚ ਅੱਠ ਸਟੋਰੀਜ਼ ਨੂੰ ਉਹਨਾਂ ਨੇ ਇੱਕ ਸਮੇਂ ਦੇ ਉੱਪਰ ਇਸ ਸਕਰੀਨ ਦੇ ਉੱਪਰ ਚਲਾਇਆ।
ਡਰਾਮਾ। ਹੂੰ ਦਰਸਾਇਆ ਆ। ਹੂੰ
ਔਰ ਔਰ ਇਸੇ ਕਰਕੇ ਜਦੋਂ ਤੁਸੀਂ ਕਹੋ ਕਿ ਦਾਇਰਾ ਵੱਡਾ ਹੋ ਗਿਆ, ਐਕਟਰ ਜ਼ਿਆਦੇ ਹੋ ਗਏ, ਤੇ ਫਿਲਮ ਦੀ ਲੈਂਥ ਵੀ ਵਧਣੀ ਸੁਭਾਵਿਕ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਫਿਲਮ ਦੇ ਵਿੱਚ ਜੇਕਰ ਮੈਂ ਕੁਝ ਕੁ ਕਰੈਕਟਰਸ ਦੀ ਗੱਲ ਕਰਾਂ ਤੇ AdityaRoyKapur ਔਰ ਸਾਰਾ ਅਲੀ ਖਾਨ ਦੀ ਜਿਹੜੀ ਕੈਮਿਸਟਰੀ ਹੈ, ਉਹਦੇ ਵਿੱਚ ਥੋੜੀ ਜਿਹੀ ਤੇਜ਼ੀ ਨਹੀਂ ਨਜ਼ਰ ਆਈ। ਮਤਲਬ ਸਾਰਾ ਅਲੀ ਆਪਣੇ ਕਿਰਦਾਰ ਦੇ ਵਿੱਚ ਉਸ ਤਰੀਕੇ ਦੇ ਨਾਲ ਨਹੀਂ ਜੋ ਉਹਦੀਆਂ ਪਿਛਲੀਆਂ ਪਰਫਾਰਮੈਂਸਿਸ ਸੀਗੀਆਂ, ਪਰ AdityaRoyKapur ਦਾ ਸ਼ਾਨਦਾਰ ਆਪਣੀ ਉਹਨਾਂ ਨੇ ਪਰਫਾਰਮੈਂਸ ਦਿੱਤੀ ਆ।
ਹੂੰ
ਜਿਸ ਤਰੀਕੇ ਦਾ ਉਹ ਕਰੈਕਟਰ ਸੀ, ਉਹਨੇ ਆਪਣੇ ਕਰੈਕਟਰ ਨੂੰ ਬਖੂਬੀ ਇਸ ਪਰਦੇ ਦੇ ਉੱਪਰ ਉਤਾਰਿਆ। ਔਰ
ਤੁਸੀਂ ਅਨੁਰਾਗ ਬਸੂ ਦੀ ਪਹਿਲੀ ਮੂਵੀ ਦੀ ਗੱਲ ਕੀਤੀ ਜੋ ਦੋ ਹਜ਼ਾਰ ਸੱਤ ਵਿੱਚ ਰਿਲੀਜ਼ ਹੋਈ ਸੀ, ਕਾਫੀ ਉਸ ਫਿਲਮ ਕਾਫੀ ਹਿੱਟ ਰਹੀ ਸੀ, ਕਾਫੀ ਫੇਮ ਕਮਾਇਆ ਸੀਗਾ, ਤੇ ਅਠਾਰਾਂ ਸਾਲ ਬਾਅਦ ਉਸ ਫਿਲਮ ਦਾ ਸੀਕੁਅਲ, ਕੀ ਲੱਗਦਾ ਹੈ ਕਿ ਅਨੁਰਾਗ ਬਸੂ ਲਈ ਰਿਟਰਨ ਟੂ ਫਾਰਮ ਵਾਲੀ ਗੱਲ ਹੈ ਇਹ, ਕਿ ਫਾਰਮ 'ਚ ਆ ਗਏ ਨੇ?
ਬਿਲਕੁਲ ਹਾਂ, ਫੋਰਮ ਨਹੀਂ, ਉਹਦੇ ਵਿੱਚ ਵੀ ਉਹਨਾਂ ਦੇ ਬਹੁਤ ਸਾਰੇ ਪ੍ਰੋਜੈਕਟ ਆਏ ਆ, ਬਹੁਤ ਸਾਰੀਆਂ ਮੂਵੀਜ਼ ਆਈਆਂ, ਬਟ ਇਹ ਜਿਹੜੀ ਮੂਵੀ ਆ, ਇਹ ਇਸ ਮੂਵੀ ਨੂੰ ਉਸ ਟਾਈਮ ਪਸੰਦ ਇਸ ਕਰਕੇ ਕੀਤਾ ਗਿਆ ਸੀ ਕਿਉਂਕਿ ਲੋਕਾਂ ਦੀ ਬਿਜ਼ੀ ਲਾਈਫ,
ਹਾਂ, ਪਰ ਉਸ ਚੀਜ਼ ਦਾ ਹੂੰ ਹੂੰ
ਵਿਆਹ ਤੋਂ ਬਾਅਦ ਰਿਲੇਸ਼ਨ ਸਹੀ ਤਰੀਕੇ ਨਾਲ ਨਾ ਚੱਲ ਪਾਣਾ, ਫਿਰ ਤੁਸੀਂ ਆਪਣੇ ਜੀਵਨ ਦੇ ਵਿੱਚ ਕਰਨਾ ਕੁਝ ਹੋਰ ਚਾਹੁੰਦੇ ਹੋ, ਜ਼ਿੰਦਗੀ ਤੁਹਾਨੂੰ ਕਿਸੇ ਹੋਰ ਮੋੜ ਤੇ ਲਿਆ ਕੇ ਖੜਾ ਕਰ ਦਿੰਦੀ ਆ।
ਹੂੰ ਹੋਰ ਮੋੜ ਤੇ ਲਿਆ ਕੇ ਖੜਾ ਕਰ ਦਿੰਦੀ।
ਉਹਨਾਂ ਉਹਨਾਂ ਚੀਜ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ ਅਨੁਰਾਗ ਬਾਸੂ ਨੇ। ਮਤਲਬ ਹਰੇਕ ਵਰਗ ਦੇ ਵਿਅਕਤੀ ਨੇ ਉਹਨੂੰ ਆਪਣੇ ਨਾਲ ਰਿਲੇਟ ਕੀਤਾ ਸੀ ਉਸ ਟਾਈਮ।
ਬਿਲਕੁਲ।
ਫਿਲਮ ਹਿੱਟ ਇਸ ਕਰਕੇ ਹੋਈ ਸੀ। ਔਰ ਸੰਗੀਤ ਦਾ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਕਿ ਪ੍ਰੀਤਮ ਨੇ ਉਸ ਉਸ ਸਾਲ ਮਤਲਬ ਹਨੇਰੀ ਲਿਆਤੀ ਸੀ ਸੰਗੀਤ ਦੇ ਵਿੱਚ, ਉਹ ਇੰਨਾ ਜ਼ਬਰਦਸਤ ਸੰਗੀਤ ਉਸ ਟਾਈਮ ਚੱਲਿਆ। ਉਹ ਨੋ ਡਾਊਟ ਕਿ ਅੱਜ ਸਾਡੇ ਵਿੱਚ ਕੇਕੇ ਮੌਜੂਦ ਨੇ, ਕੇਕੇ ਦੀ ਡੈਥ ਹੋ ਗਈ, ਪਰ ਕੇਕੇ ਦੇ ਗਾਣਿਆਂ ਨੇ ਔਰ ਪ੍ਰੀਤਮ ਨੇ, ਹਾਂ, ਔਰ ਪ੍ਰੀਤਮ ਨੇ ਔਰ ਕੇਕੇ ਨੇ ਮਤਲਬ ਤਬਾਹੀ ਮਚਾ ਦਿੱਤੀ ਸੀ ਉਸ ਟਾਈਮ ਦੇ ਉੱਪਰ।
ਹਾਲੇ ਵੀ ਫੋਰਐਵਰ ਸੌਂਗਸ ਨੇ ਕੇਕੇ ਦੇ। ਹੂੰ। ਅੱਛਾ, ਤੁਸੀਂ ਸੰਗੀਤ ਦੀ ਗੱਲ ਕੀਤੀ, ਇਸ ਮੂਵੀ ਦਾ ਇੱਕ ਬਹੁਤ ਹੀ ਹਿੱਟ ਗਾਣਾ ਆ ਅਰਿਜੀਤ ਸਿੰਘ ਵੱਲੋਂ ਗਾਇਆ ਗਿਆ ਜ਼ਮਾਨਾ ਲਗੇ, ਉਹਦੇ ਬਾਰੇ ਕੀ ਰਿਵਿਊ ਆ?
ਹੂੰ ਉਹਦੇ ਬਾਰੇ ਦੇਖੋ, ਫਿਲਮ ਮੈਂ ਮੰਨ ਕੇ ਚੱਲਦਾ ਕਿ ਪੰਜਾਹ ਪਰਸੈਂਟ ਲੋਕ ਫਿਲਮ ਤੋਂ ਇਲਾਵਾ ਉਸ ਗਾਣੇ ਕਰਕੇ ਵੀ ਫਿਲਮ ਦੇਖਣ ਜਾ ਰਹੇ, ਉਸ ਫਿਲਮ ਨੂੰ ਦੇਖਣ ਲਈ ਜਾ ਰਹੇ।
ਬਿਲਕੁਲ।
ਔਰ ਇਸ ਫਿਲਮ ਦੇ ਵਿੱਚ ਵੀ ਇੱਕ ਖਾਸ ਚੀਜ਼ ਇਹ ਹੈ ਕਿ ਕੇਕੇ ਨੂੰ ਟ੍ਰਿਬਿਊਟ ਦਿੱਤਾ ਗਿਆ, ਉਹਦੇ ਲਈ ਇੱਕ ਸਪੈਸ਼ਲ Song ਇਹਦੇ ਵਿੱਚ ਮੂਵੀ ਦੇ ਵਿੱਚ ਕੇਕੇ ਦੇ ਲਈ ਵੀ ਰੱਖਿਆ ਗਿਆ।
ਹੂੰ।
ਔਰ ਜੇ ਮੈਂ ਫਿਰ ਤੋਂ ਕਰੈਕਟਰਸ ਤੇ ਜਾਵਾਂ, ਕਿਉਂਕਿ ਆਪਾਂ ਅਦਿੱਤਿਆ ਦੀ ਔਰ AdityaRoyKapur ਔਰ ਸਾਰਾ ਅਲੀ ਦੀ ਗੱਲ ਕਰ ਰਹੇ ਸੀ,
ਅੱਛਾ, ਪਹਿਲੀ ਵਾਰ ਦੋਨਾਂ ਨੂੰ ਇਕੱਠਿਆਂ ਨੂੰ ਕਾਸਟ ਕੀਤਾ ਗਿਆ, ਦਰਸ਼ਕਾਂ ਨੇ ਕਿੱਦਾਂ ਕਿਸ ਤਰ੍ਹਾਂ ਲਿਆ ਇਸ ਜੋੜੀ ਨੂੰ?
ਦਰਸ਼ਕ ਬਹੁਤ ਉਤਸੁਕ ਸੀਗੇ ਉਹ, ਹਾਂ, ਉਹਨੂੰ ਉਹਨਾਂ ਨੂੰ ਦੋਨਾਂ ਨੂੰ ਦੇਖਣ ਲਈ ਬੜੇ ਉਤਸੁਕ ਸੀਗੇ।
ਆਫ ਸਕਰੀਨ ਤੇ ਔਨ ਸਕਰੀਨ।
ਪਰ ਉਹਦੇ ਵਿੱਚ ਸਾਰਾ ਅਲੀ ਇੱਕ ਦਬੀ ਹੋਈ, ਮਤਲਬ ਇੱਕ ਉਹ ਲੜਕੀ ਜਿਹੜੀ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦੀ, ਆਪਣੀਆਂ ਭਾਵਨਾਵਾਂ ਨੂੰ ਦੱਬ ਕੇ ਰੱਖਦੀ ਆ, ਫਿਰ ਗੁੱਸਾ ਆਪਣਾ ਅਲੱਗ ਤੋਂ ਜਾ ਕੇ ਇੱਕ ਥਾਂ ਦੇ ਉੱਪਰ ਜਾ ਕੇ ਕੱਢਦੀ ਆ।
ਖੁੱਲ੍ਹ ਕੇ ਸਾਹਮਣੇ।
ਉਹ ਚੀਜ਼ ਜਿਹੜੀ ਸੀ ਸਾਰਾ ਅਲੀ ਦੀ ਲੁੱਕ ਵਾਈਜ਼, ਉਹ ਚੀਜ਼ ਮੈਨੂੰ ਲੱਗਦਾ ਕਿ ਉਸ ਤਰੀਕੇ ਦੇ ਨਾਲ ਨਹੀਂ ਨਿਕਲ ਕੇ ਆ ਸਕੀ। ਪਰ ਹਾਂ, AdityaRoyKapur ਨੇ ਆਪਣਾ ਕਰੈਕਟਰ ਜਿਹੜਾ ਬਖੂਬੀ ਕੀਤਾ।
ਉੱਭਰ ਕੇ ਨਹੀਂ ਆਈ ਬਾਹਰ। ਹੂੰ।
ਔਰ ਦੂਸਰੇ ਪਾਸੇ ਜੇ ਇਸ ਅੱਠ ਸਟੋਰੀਜ਼ ਜਿਹੜੀਆਂ ਚੱਲਦੀਆਂ ਪਈਆਂ ਇਹਦੇ ਵਿੱਚ, ਉਹਦੇ ਵਿੱਚੋਂ ਜੇ ਬੈਸਟ ਸਟੋਰੀ ਮੈਂ ਕਿਸੇ ਨੂੰ ਇਹਨਾਂ ਅੱਠਾਂ ਦੇ ਵਿੱਚੋਂ ਮੰਨਦਾ ਤੇ ਉਹ ਉਹ ਸਟੋਰੀ ਸੀ ਕੋਂਕਣਾ ਸੈਨ ਔਰ ਉਹ ਉਹਨਾਂ ਦੇ ਨਾਲ ਪੰਕਜ ਤ੍ਰਿਪਾਠੀ।
ਪੰਕਜ ਤ੍ਰਿਪਾਠੀ।
ਮਤਲਬ
ਅੱਛਾ, ਇਹਨਾਂ ਦੋਨਾਂ ਦੀ ਜੋੜੀ ਨੂੰ ਉਸ ਟਾਈਮ ਵੀ ਬਹੁਤ ਪਸੰਦ ਕੀਤਾ ਗਿਆ ਸੀ ਤੇ ਇਸ ਟਾਈਮ ਵੀ ਬਹੁਤ ਪਸੰਦ ਕੀਤਾ ਜਾ ਰਿਹਾ ਆ।
ਉਸ ਟਾਈਮ ਕੋਂਕਣਾ ਸੈਨ ਦੇ ਨਾਲ ਮੇਰੇ ਖਿਆਲ 'ਚ ਇਰਫਾਨ ਖਾਨ ਸੀਗੇ, ਸ਼ਾਇਦ ਇਰਫਾਨ ਖਾਨ ਸੀ ਦੋ ਹਜ਼ਾਰ ਸੱਤ ਵਾਲੀ ਜਿਹੜੀ ਆਈ ਸੀ।
ਹਾਂ, ਸ਼ਾਇਦ।
ਫਿਰ ਇਰਫਾਨ ਖਾਨ ਹੁਣ ਨਹੀਂ ਰਹੇ ਤੇ ਇਸ ਕਰਕੇ ਫਿਰ ਪੰਕਜ ਤ੍ਰਿਪਾਠੀ।
ਹੂੰ।
ਮਤਲਬ ਜੋ ਇਰਫਾਨ ਖਾਨ ਨੇ ਉਸ ਟਾਈਮ ਕੀਤਾ ਸੀ ਕਿ ਮਤਲਬ ਆਂਦੇ ਜਾਂਦਿਆਂ ਨੂੰ ਇੱਦਾਂ ਤਾੜਨਾ, ਦੇਖਣਾ, ਮਤਲਬ ਉਹ ਚੀਜ਼ ਇਸ ਵਾਰ ਪੰਕਜ ਤ੍ਰਿਪਾਠੀ ਤੋਂ ਕਰਵਾਈ ਗਈ ਆ।
ਹੂੰ।
ਔਰ ਇਹ ਪੰਕਜ ਤ੍ਰਿਪਾਠੀ ਉਹ ਅਦਾਕਾਰਾ ਅੱਜ ਦੀ ਅੱਜ ਦੇ ਸਮੇਂ ਦੇ ਵਿੱਚ ਇੰਡਸਟਰੀ ਦਾ, ਜੇ ਤੋਂ ਚਾਹੇ ਤੁਸੀਂ ਕੋਈ ਧਾਰਮਿਕ ਕਰੈਕਟਰ ਕਰਵਾ ਲਓ, ਚਾਹੇ ਤੁਸੀਂ ਵਿਲਨ ਦਾ ਕਰਵਾ ਲਓ, ਚਾਹੇ ਤੁਸੀਂ ਕਾਮੇਡੀ ਕਰਵਾ ਲਓ, ਚਾਹੇ ਤੁਸੀਂ ਯੂ ਪੀ ਆਈ ਦੀ ਐਡ ਹੀ ਕਰਵਾ ਲਓ।
ਹੂੰ। ਹੂੰ। ਹੂੰ।
ਯੂ ਪੀ ਆਈ ਦੀ ਐਡ ਭਾਰਤ ਸਰਕਾਰ ਕਰਵਾ ਰਹੀ ਆ, ਮਤਲਬ ਬੱਚਿਆਂ ਬੱਚੇ ਨੂੰ ਐਡ ਉਹ ਯਾਦ ਹੋ ਗਈ ਕਿ ਹਮੇਂ ਮੂਰਖ ਮਤ ਸਮਝੀਏ।
ਬਿਲਕੁਲ, ਬਿਲਕੁਲ। ਬਿਲਕੁਲ, ਬਿਲਕੁਲ। ਹੂੰ।
ਤਾਂ ਉਹ ਮਤਲਬ ਪੰਕਜ ਤ੍ਰਿਪਾਠੀ ਉਹ ਕਰੈਕਟਰ ਆ ਜਿਹੜਾ ਜੇ ਤੀਹ ਸੈਕਿੰਡ ਲਈ ਵੀ ਸਕਰੀਨ ਦੇ ਉੱਪਰ ਆਂਦਾ, ਤੀਹ ਸੈਕਿੰਡ ਦੇ ਲਈ ਵੀ ਉਹ ਆਪਣੀ ਛਾਪ ਛੱਡ ਜਾਂਦਾ।
ਹੂੰ।
ਤਾਂ ਇਹ ਦੋ ਘੰਟੇ ਚਾਲੀ ਮਿੰਟ ਦੀ ਫਿਲਮ ਦੇ ਵਿੱਚ ਪੰਕਜ ਤ੍ਰਿਪਾਠੀ, ਕੋਂਕਣਾ ਸੇਨ ਨੇ ਮਤਲਬ ਬਾਖੂਬੀ ਆਪਣੇ ਕਿਰਦਾਰ ਦੇ ਨਾਲ ਲੋਕਾਂ ਦਾ ਦਿਲ ਜਿੱਤਿਆ।
ਹੂੰ।
ਔਰ ਉਸ ਅਧੂਰੀ ਕਹਾਣੀ ਨੂੰ ਉਹਨਾਂ ਨੇ ਜਾਣੀ ਕਿ ਪਿਕਚਰਾਈਜੇਸ਼ਨ ਉਹਦੀ ਹੋਈ ਆ ਕਿ ਲੋਕ ਉਸ ਸਟੋਰੀ ਦੇ ਨਾਲ ਰਿਲੇਟ ਕਰ ਗਏ, ਲਾਸਟ ਤੱਕ ਉਸ ਕਿਰਦਾਰ ਯਾਦ ਰਹਿ ਗਏ।
ਅੱਛਾ, ਇਸ ਮੂਵੀ ਦੇ ਜਿਹੜੇ ਮੇਨ ਲੀਡ ਦੀ ਅਸੀਂ ਗੱਲ ਕਰੀਏ, ਅਦਿੱਤਿਆ ਰਾਏ ਕਪੂਰ ਤੇ ਸਾਰਾ ਅਲੀ ਖਾਨ ਨੇ, ਪਰ ਇਹਨਾਂ ਦੀ ਜੋੜੀ ਤੋਂ ਹਟ ਕੇ ਇਸ ਜੋੜੀ ਨੂੰ ਖਾਸਾ ਪਿਆਰ ਦਿੱਤਾ ਜਾ ਰਿਹਾ, ਕੋਂਕਣਾ ਸੇਨ ਤੇ ਅ, ਪੰਕਜ ਤ੍ਰਿਪਾਠੀ ਦੀ ਜੋੜੀ ਨੂੰ, ਕਿਉਂਕਿ ਇਹਨਾਂ ਦੀ ਕੈਮਿਸਟਰੀ ਉਸ ਕੈਮਿਸਟਰੀ ਉਸ ਉੱਥੇ ਬਹੁਤ ਸੋਹਣੀ ਲੱਗਦੀ ਆ।
ਦੇਖੋ, ਹਾਂ, ਮੈਂ ਇਹ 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 ਕਹਿਣ ਲੱਗਾ ਸੀ ਕਿ ਜੋ ਦਰਸ਼ਕ ਜਿਹੜਾ ਦੇਖਣ ਜਾਂਦਾ ਨਾ, ਕੈਮਿਸਟਰੀ ਔਰ ਸਕਰੀਨ ਪ੍ਰੈਜੈਂਟੇਸ਼ਨ ਕਿੱਦਾਂ ਦੀ ਆ, ਮਤਲਬ ਜਿਹੜਾ ਕਿਰਦਾਰ ਜਿਹੜੇ ਐਕਟਰ ਨੂੰ ਦਿੱਤਾ ਗਿਆ ਕਿ ਉਹਨੂੰ ਬਾਖੂਬੀ ਉਹ ਨਿਭਾ ਰਿਹਾ, ਕਿ ਉਹ ਆਪਣੇ ਕਰੈਕਟਰ ਦੇ ਨਾਲ ਜਸਟਿਸ ਕਰ ਰਿਹਾ।
ਹੂੰ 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 ਜੀ।
ਔਰ ਇਹ ਜਸਟਿਸ ਜਿਹੜਾ ਉਹ ਪੰਕਜ ਤ੍ਰਿਪਾਠੀ ਔਰ ਕੋਂਕਣਾ ਸੇਨ ਨੇ ਕੀਤਾ, ਔਰ ਦੂਸਰੇ ਪਾਸੇ ਨੀਨਾ ਜਿਹੜੇ ਨੀਨਾ ਗੁਪਤਾ ਔਰ ਅਨੁਪਮ ਖੇਰ, ਮਤਲਬ ਇਹ ਦੋਸਤ, ਮਤਲਬ ਦੋ ਐਕਸਪੀਰੀਅੰਸ ਵਾਲੇ ਜਿਹੜੇ ਐਕਟਰ ਸੀਗੇ, ਇਹਨਾਂ ਨੇ ਬਾਖੂਬੀ ਇਸ ਫਿਲਮ ਨੂੰ ਬਚਾ ਕੇ ਰੱਖਿਆ।
ਨੀਨਾ ਗੁਪਤਾ। ਹੂੰ ਹੂੰ ਹੂੰ
ਥੋੜੀ ਜਿਹੀ ਜੇ ਫਿਲਮ ਦੀ ਕਮਜ਼ੋਰੀ ਦੀ ਮੈਂ ਗੱਲ ਕਰਾਂ ਤੇ ਮੈਂ ਫਿਲਮ ਦੀ ਕਮਜ਼ੋਰੀ ਨੂੰ ਮੰਨਦਾ ਕਿ ਦੋ ਘੰਟੇ ਚਾਲੀ ਮਿੰਟ ਦੀ ਫਿਲਮ ਲੈਂਥੀ ਮੂਵੀ ਹੋ ਗਈ।
ਲੈਂਥੀ
ਸੈਕਿੰਡ ਹਾਫ ਦੇ ਵਿੱਚ ਫਿਲਮ ਥੋੜੀ ਖਿੱਚੀ ਹੋਈ ਮਹਿਸੂਸ ਹੋਈ ਕਿ ਫਿਲਮ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਤੋਂ ਇਸ ਵਾਰ ਫਿਲਮ ਦੀ ਜਾਨ ਰਿਹਾ ਪ੍ਰੀਤਮ, ਜਿਹੜੇ ਸਕਰੀਨ ਤੇ ਨਹੀਂ ਸੀ, ਬਟ ਉਹਨਾਂ ਦਾ ਜਿਹੜਾ ਸੰਗੀਤ ਸੀ, ਇਸ ਵਾਰ ਸੰਗੀਤ ਜਿਹੜਾ ਸੰਗੀਤ ਹੈ ਉਹ ਤਿੰਨਾਂ ਦੇ ਵੱਲੋਂ ਮਿਲ ਕੇ ਦਿੱਤਾ ਗਿਆ, ਪ੍ਰੀਤਮ, ਪੈਪੋਨ ਔਰ ਚੇਤਨਿਆ, ਤਿੰਨਾਂ ਨੇ ਮਿਲ ਕੇ ਇਸ ਇਹਦਾ ਸੰਗੀਤ ਦਿੱਤਾ ਹੈ।
ਹੂੰ ਹੂੰ
ਔਰ ਗਾਣੇ ਇਸੇ ਕਰਕੇ ਥੋੜੇ ਜਿਹੇ ਵੱਧ ਵੀ ਨੇ, ਪਰ ਟਾਈਮ ਟੂ ਟਾਈਮ ਜਦੋਂ ਗਾਣੇ ਫਿਲਮ ਦੇ ਵਿੱਚ ਆਉਂਦੇ ਤੇ ਇੱਕ ਮਾਹੌਲ ਕ੍ਰੀਏਟ ਹੁੰਦਾ ਔਰ ਫਿਲਮ ਨੇ ਸ਼ਾਨਦਾਰ ਚੰਗੀ ਫਿਲਮ ਚੰਗੀ ਫਿਲਮ ਬਣੀ ਹੈ, ਪੈਸਾ ਵਸੂਲ ਮੂਵੀ ਹੈ, ਵਨ ਟਾਈਮ ਵਾਚ ਮੂਵੀ ਹੈ।
ਹੂੰ ਹੂੰ ਦਰਸ਼ਕਾਂ ਨੂੰ ਉੱਥੇ ਬਣਾਈ ਰੱਖਦਾ ਆ, ਪੈਸਾ ਵਸੂਲ ਹੈ।
ਵੀ ਜੇ ਤੁਸੀਂ ਦੇਖੋ ਆਪਣੇ ਰਿਸ਼ਤਿਆਂ ਦੇ ਵਿੱਚ ਤੁਸੀਂ ਗੁੰਝਲਦਾਰ ਹੋਏ ਪਏ ਹੋ, ਰਿਸ਼ਤਿਆਂ,
ਹੂੰ ਕਿਉਂਕਿ ਅੱਜ ਕੱਲ੍ਹ ਲਾਈਫ ਇੰਨੀ ਬਿਜ਼ੀ ਹੋ ਚੁੱਕੀ ਆ, ਸਾਡੇ ਕੋਲ ਸਾਡੇ ਆਪਣਿਆਂ ਲਈ ਟਾਈਮ ਨਹੀਂ ਹੈਗਾ, ਤੇ ਮੈਟਰੋ ਸਿਟੀਜ਼ ਦੀ ਜੇਕਰ ਅਸੀਂ ਗੱਲ ਕਰੀਏ ਤੇ ਉੱਥੇ ਤਾਂ ਬਹੁਤ ਜ਼ਿਆਦਾ ਔਖਾ ਆ।
ਹਾਂ ਬਿਲਕੁਲ, ਇਸੇ ਕਰਕੇ ਇਸ ਫਿਲਮ ਦੇ ਵਿੱਚ ਅਨੁਰਾਗ ਬਸੂ ਨੇ ਅਲੱਗ-ਅਲੱਗ ਸਿਟੀਜ਼ ਤੋਂ ਕਰੈਕਟਰ ਲਏ ਔਰ ਅਲੱਗ-ਅਲੱਗ ਏਜ ਦੇ ਲਏ ਕਿ ਹਰੇਕ ਏਜ ਹਰੇਕ ਸਿਟੀ ਦੇ ਨਾਲ ਇਹਨੂੰ ਰਿਲੇਟ ਕਰਕੇ ਲੋਕ ਦੇਖਣ, ਔਰ ਅਲੱਗ-ਅਲੱਗ ਕਿੱਤੇ ਦੇ ਕਰੈਕਟਰ ਲਏ ਇਹਦੇ ਵਿੱਚ, ਮਤਲਬ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਹਰ ਕੋਈ ਇਸ ਨਾਲ ਰਿਲੇਟ ਕਰ ਪਾ ਰਿਹਾ। ਹੂੰ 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 ਹੂੰ
ਪ੍ਰੈਜੈਂਟੇਸ਼ਨ ਸੋਹਣੀ ਹੈ, ਬੈਕਗ੍ਰਾਉਂਡ ਮਿਊਜ਼ਿਕ ਬਹੁਤ ਅੱਛਾ ਹੈ, ਸਕਰੀਨ ਪ੍ਰੈਜੈਂਟੇਸ਼ਨ ਬੜੀ ਚੰਗੀ ਹੈ, ਕੈਮਰਾ ਬਹੁਤ ਚੰਗਾ, ਮਤਲਬ ਸਿਨੇਮੈਟੋਗ੍ਰਾਫੀ ਬੜੀ ਚੰਗੀ ਕੀਤੀ ਗਈ ਹੈ।
ਹੂੰ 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 ਹੂੰ
ਠੀਕ ਹੈ, ਆਲ ਓਵਰ ਠੀਕ ਹੈ, ਪਰ ਫਿਲਮ ਥੋੜੀ ਜਿਹੀ ਲੈਂਥੀ ਹੋਣ ਦੇ ਕਰਕੇ ਔਰ ਕਰੈਕਟਰ ਜ਼ਿਆਦਾ ਹੋਣ ਦੇ ਕਰਕੇ ਕੁਝ ਕਰੈਕਟਰ ਐਸੇ ਸੀ ਜਿਹੜੇ ਕਿ ਉਹ ਪੂਰੇ ਤਰੀਕੇ ਨਾਲ ਜਸਟੀਫਾਈ ਨਹੀਂ ਹੋ ਪਾਏ ਸਕਰੀਨ ਦੇ ਉੱਪਰ।
ਖਾਸਾ ਉਹਨਾਂ ਦਾ ਕੁਛ ਰਿਹਾ ਨਹੀਂ, ਜਿੱਦਾਂ ਕਿ ਅਸੀਂ ਗੱਲ ਕਰਦੇ ਫਾਤਿਮਾ ਸੇਨ ਤੇ ਅਲੀ ਫਜ਼ਲ ਦੀ।
ਹਾਂ, ਉਹ ਉਹਨਾਂ ਨੂੰ ਬਿਲਕੁਲ ਹਾਂ, ਉਹਨਾਂ ਨੂੰ ਸਮਾਂ ਹੀ ਨਹੀਂ ਮਿਲ ਪਾਇਆ ਸਕਰੀਨ ਤੇ ਪੂਰਾ। ਜੇ ਉਹਨਾਂ ਦੀ ਸਟੋਰੀ ਨੂੰ ਛੇੜਿਆ ਗਿਆ ਆ ਤੇ ਛੇੜ ਕੇ ਮੁੜ ਕੇ ਉੱਥੇ ਛੱਡ ਦਿੱਤਾ ਗਿਆ, ਮੁੜ ਕੇ ਉਸ ਸਟੋਰੀ ਨੂੰ ਅੱਗੇ ਰਨਿੰਗ ਦੇ ਵਿੱਚ ਨਹੀਂ ਆਈ, ਮਤਲਬ ਹਾਂ, ਉਹ ਕਰੈਕਟਰਾਂ ਨੂੰ ਉੱਥੇ ਛੱਡ ਦਿੱਤਾ ਗਿਆ, ਅੱਗੇ ਜਾ ਕੇ ਉਹਦਾ ਸਿੱਟਾ ਕੀ ਨਿਕਲਦਾ ਉਹ ਨਹੀਂ ਦੱਸਿਆ ਗਿਆ।
ਹੂੰ ਹੂੰ ਰਨਿੰਗ ਮੋਡ 'ਚ ਨਹੀਂ ਆਈ।
ਇਸ ਕਰਕੇ ਥੋੜਾ ਜਿਹਾ ਫਿਲਮ ਦੇ ਵਿੱਚ ਕੁਝ ਕਰੈਕਟਰ ਜਾਂ ਤੁਸੀਂ ਕਹੋ ਕਰੈਕਟਰ ਜ਼ਿਆਦਾ ਹੋਣ ਦੇ ਕਰਕੇ ਦੋ ਘੰਟੇ ਚਾਲੀ ਮਿੰਟਾਂ ਦੇ ਵਿੱਚ ਅੱਠ ਸਟੋਰੀਜ਼ ਨੂੰ, ਅੱਠ ਲੋਕਾਂ ਦੀ ਕਹਾਣੀ ਨੂੰ ਐਕਸਪਲੇਨ ਨਹੀਂ ਕੀਤਾ ਜਾ ਸਕਦਾ, ਪਰ ਜਿਹੜੇ ਤਿੰਨ ਚਾਰ ਸਟੋਰੀਜ਼ ਨੂੰ ਵੱਧ ਤਰੀਕੇ ਨਾਲ ਦਿਖਾਉਣ ਦੀ ਕੋਸ਼ਿਸ਼ ਕੀਤੀ ਉਹ ਸਾਰੀਆਂ ਕਾਮਯਾਬ ਹੋਈਆਂ।
ਹੂੰ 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 ਹੂੰ
ਸਿਰਫ ਥੋੜਾ ਜਿਹਾ ਸਾਰਾ ਅਲੀ ਖਾਨ ਦਾ ਜਿਹੜਾ ਮੈਂ ਕਰੈਕਟਰ ਸੀ, ਮੈਂ ਮੰਨਦਾ ਕਿ ਉਹ ਹੋਰ ਵਧੀਆ ਜੇ ਇਸ ਕਰੈਕਟਰ ਨੂੰ ਕਰ ਜਾਂਦੇ ਤੇ ਫਿਲਮ ਥੋੜੀ ਹੋਰ ਵਧੀਆ ਹੁੰਦੀ।
ਹੂੰ ਇਸ ਫਿਲਮ ਦੀ ਪ੍ਰਮੋਸ਼ਨ ਲਈ ਅ, ਜਿਹੜੀ ਇਹ ਸਾਰੀ ਟੀਮ ਇਸ ਮੂਵੀ ਦੀ ਅ, ਕਪਿਲ ਦੇ ਸ਼ੋਅ 'ਚ ਪਹੁੰਚੀ ਸੀਗੀ ਤੇ ਉੱਥੇ ਜਦੋਂ ਉਹਨਾਂ ਦੀ ਪਰਫਾਰਮੈਂਸ ਕੀਤੀ ਗਈ ਕੋਂਕਣਾ ਸੇਨ ਤੇ ਪੰਕਜ ਤ੍ਰਿਪਾਠੀ ਦੀ, ਲੋਕਾਂ ਨੇ ਉੱਥੇ ਹੀ ਉਹਨਾਂ ਦੀ ਕੈਮਿਸਟਰੀ ਨੂੰ ਬੜਾ ਪਸੰਦ ਕੀਤਾ। ਪਰ ਜੇਕਰ ਅਸੀਂ ਤੁਸੀਂ ਗੱਲ ਕਰ ਰਹੇ ਹੋ ਸਾਰਾ ਅਲੀ ਖਾਨ ਦੀ, ਮਤਲਬ ਉਨੀ ਖੁੱਲ੍ਹ ਕੇ ਉਹ ਸ਼ਾਇਦ ਉਸ ਸਕਰੀਨ ਤੇ ਅ, ਨਹੀਂ ਸਾਹਮਣੇ ਆਈ ਹੈ। ਦਰਸ਼ਕਾਂ ਦਾ ਕੀ ਰਿਵਿਊ ਹੈ ਸਾਰੀ ਮੂਵੀ ਨੂੰ ਲੈ ਕੇ ਜਾਂ ਇਹਨਾਂ ਦੀ ਜੋੜੀ ਨੂੰ ਲੈ ਕੇ?
ਦੇਖੋ
ਕਿਉਂਕਿ ਪਹਿਲੀ ਵਾਰ ਕਾਸਟ ਕੀਤਾ ਆਦਿੱਤਿਆ ਰਾਏ ਕਪੂਰ, ਜਿਹੜੇ ਕਿ ਇੱਕ ਮਤਲਬ ਤੁਸੀਂ ਕਹਿ ਲਓ ਉਹਨਾਂ ਨੇ ਆਸ਼ਕੀ ਕੀਤੀ ਸੀ, ਮਤਲਬ ਉਸ ਟਾਈਮ ਦੀ ਸੁਪਰ ਡੂਪਰ ਹਿੱਟ, ਉਹਨਾਂ ਉਹਨਾਂ ਦੀ ਪਰਫਾਰਮੈਂਸ ਵੀ ਬਹੁਤ ਵਧੀਆ ਰਹੀ ਸੀ।
ਹੂੰ ਬਿਲਕੁਲ, ਹਾਂ, ਤੁਸੀਂ ਗੱਲ ਕੀਤੀ ਅਦਿੱਤਿਆ ਰਾਏ ਕਪੂਰ ਦੀ ਔਰ ਤੁਸੀਂ ਦੱਸਿਆ ਕਿ ਉਹਨਾਂ ਨੇ ਆਸ਼ਕੀ ਕੀਤੀ ਸੀ।
ਸਰ
ਆਸ਼ਕੀ ਮਤਲਬ ਫਿਲਮ ਕੀਤੀ ਸੀ।
ਜੀ, ਆਸ਼ਕੀ ਮੂਵੀ ਜੀ।
ਹਾਂਜੀ ਹਾਂਜੀ, ਉਹਨਾਂ ਨੇ ਫਿਲਮ ਕੀਤੀ ਸੀ ਔਰ ਹਾਂ, ਆਪਾਂ ਕਿਸੇ ਦੇ ਕਰੈਕਟਰ ਤੇ ਨਹੀਂ ਨਾ ਉਂਗਲੀ ਚੱਕ ਸਕਦੇ, ਤੇ ਉਹਨਾਂ ਨੇ ਫਿਲਮ ਕੀਤੀ ਸੀ ਆਸ਼ਕੀ ਟੂ ਔਰ ਉਹਦੇ ਵਿੱਚ ਉਹ ਸ਼ਾਨਦਾਰ ਉਹਨਾਂ ਦਾ ਕਰੈਕਟਰ ਸੀਗਾ ਔਰ ਇਸ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ।
ਜੀ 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 ਬਿਲਕੁਲ ਬਿਲਕੁਲ। ਹੂੰ
ਔਰ ਵੈਸੇ ਵੀ ਐਕਟਰ ਬਹੁਤ ਬਹੁਤ ਸ਼ਾਨਦਾਰ ਐਕਟਰ ਹੈ ਅਦਿੱਤਿਆ ਰੋਏ ਕਪੂਰ।
ਹੂੰ
ਜਿਹੜੇ ਜਿਹੜੇ ਵੀ ਅੱਜ ਤੱਕ ਕਿਰਦਾਰ ਮਿਲੇ ਉਹਨਾਂ ਨੂੰ ਬਖੂਬੀ ਕੀਤਾ। ਨੋ ਡਾਊਟ ਕਿ ਫਿਲਮਾਂ ਵੱਡੇ ਬੈਨਰ ਦੀਆਂ ਬਹੁਤ ਜ਼ਿਆਦੀਆਂ ਨਹੀਂ ਮਿਲੀਆਂ, ਵੱਡੇ ਬਜਟ ਵਾਲੀਆਂ ਨਹੀਂ ਮਿਲੀਆਂ, ਪਰ ਜਿੰਨਾ ਕੁ ਵੀ ਕੰਮ ਮਿਲਿਆ, ਚਾਹੇ ਉਹ ਓ ਟੀ ਟੀ ਤੇ ਆਏ ਨੇ, ਚਾਹੇ ਉਹ ਕੋਈ ਮੂਵੀ ਆਈ ਹੈ, ਉਹਨਾਂ ਦੀ ਆਪਣਾ ਕਰੈਕਟਰ, ਆਪਣਾ ਪਾਰਟ ਬਖੂਬੀ ਕੀਤਾ ਔਰ ਇਸ ਮੂਵੀ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਹੋਇਆ।
ਹੂੰ ਹੂੰ
ਲੋਕਾਂ ਦੇ ਰਿਵਿਊ ਦੀ ਜੇਕਰ ਗੱਲ ਕਰੋ ਤੇ ਲੋਕਾਂ ਦੇ ਵੱਲੋਂ ਇਹੀ ਕਹਿਣਾ ਹੈ ਕਿ ਸਾਰਾ ਤੇ ਅਦਿੱਤਿਆ ਰੋਏ ਕਪੂਰ ਦੀ ਜੋੜੀ ਦੇ ਵਿੱਚ ਅਦਿੱਤਿਆ ਰੋਏ ਕਪੂਰ ਆਪਣੀ ਛਾਪ ਜ਼ਿਆਦਾ ਛੱਡਦੇ ਹੋਏ ਇਸ ਮੂਵੀ ਦੇ ਵਿੱਚ ਨਜ਼ਰ ਆਏ।
ਛੱਡਦੇ ਹੋਏ ਨਜ਼ਰ ਆ ਰਹੇ। ਅੱਛਾ, ਤੁਸੀਂ ਓ ਟੀ ਟੀ ਦੀ ਗੱਲ ਕੀਤੀ, ਇੱਕ ਰੂਮਰ ਇਹ ਵੀ ਹੈ ਕਿ ਇਹ ਫਿਲਮ ਓ ਟੀ ਟੀ ਤੇ ਰਿਲੀਜ਼ ਹੋਈ ਆ, ਥੀਏਟਰਸ 'ਚ ਨਹੀਂ ਹੋਈ।
ਦੇਖੋ, ਇੱਕ ਇਹ ਤਾਂ ਇਹ ਜਾਣਨਾ ਬੜਾ ਜ਼ਰੂਰੀ ਹੈ ਕਿ ਇਹ ਫਿਲਮ ਜਿਹੜੀ ਹੈ ਮੈਟਰੋ ਸਿਟੀਜ਼ ਦੇ ਵਿੱਚ ਜ਼ਿਆਦਾ ਲੱਗੀ ਹੈ।
ਹੂੰ
ਨੋ ਡਾਊਟ ਕਿ ਛੋਟੇ ਸ਼ਹਿਰਾਂ ਦੇ ਵਿੱਚ ਫਿਲਮ ਘੱਟ ਲੱਗੀ ਆ, ਸਕਰੀਨ ਘੱਟ ਮਿਲੀ ਆ ਉਹਨਾਂ ਨੂੰ।
ਹੂੰ
ਉਹਦਾ ਕਾਰਨ ਇੱਕ ਇਹ ਸੀ ਕਿ ਪੰਜਾਬ ਦੇ ਵਿੱਚ ਪਿਛਲੇ ਦੋ ਹਫ਼ਤਿਆਂ ਦੇ ਵਿੱਚ ਡਾਕੂਆਂ ਦਾ ਮੁੰਡਾ, ਜ਼ੋਂਬੀਲੈਂਡ, ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਵਰਗੀਆਂ ਫਿਲਮਾਂ ਜਿਹੜੀਆਂ ਸੀਗੀਆਂ ਉਹ ਵੱਡੇ ਬੈਨਰ ਦੀਆਂ ਰਿਲੀਜ਼ ਹੋਈਆਂ, ਜਿਹੜੀਆਂ ਦੋ ਦੋ ਹਫ਼ਤੇ, ਤਿੰਨ ਤਿੰਨ ਹਫ਼ਤੇ ਲੈ ਗਈਆਂ, ਜਿਨ੍ਹਾਂ ਦਾ ਰਿਸਪੌਂਸ ਅਜੇ ਵੀ ਥੀਏਟਰਸ ਦੇ ਵਿੱਚ ਚੰਗਾ ਚੱਲਦਾ ਪਿਆ।
ਹੂੰ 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 ਹੂੰ
ਇਸ ਕਰਕੇ ਛੋਟੇ ਸ਼ਹਿਰਾਂ ਦੇ ਵਿੱਚ ਮੈਟ ਇਨ ਦਿਨੋਂ ਮੈਟਰੋ ਨਹੀਂ ਆਈ, ਛੋਟੇ ਸ਼ਹਿਰਾਂ ਨੇ ਉਹਨਾਂ ਨੂੰ ਸਕਰੀਨ ਨਹੀਂ ਦਿੱਤੀ।
ਹੂੰ ਹੂੰ
ਪਰ ਵੱਡੇ ਮੈਟਰੋ ਸ਼ਹਿਰ, ਤੁਸੀਂ ਜਲੰਧਰ ਦੇ ਵਿੱਚ ਜਾਓ, ਤੁਹਾਨੂੰ ਦੋ ਚਾਰ ਸ਼ੋਅ ਹਰੇਕ ਥੀਏਟਰ ਦੇ ਵਿੱਚ ਜ਼ਰੂਰ ਮਿਲ ਜਾਣਗੇ ਇਹਦੇ। ਮੈਂ ਜ਼ਿਆਦਾ ਸ਼ੋਅ ਨਹੀਂ ਕਹਿ ਰਿਹਾ, ਦੋ ਚਾਰ ਸ਼ੋਅ ਵੱਡੇ ਥੀਏਟਰਸ ਦੇ ਵਿੱਚ।
ਹੂੰ
ਇੱਕ ਹੈ, ਕੁਝ ਲੋਕਾਂ ਦੇ ਮਾਈਂਡ ਦੇ ਵਿੱਚ ਇਹ ਚੀਜ਼ ਸੀ ਕਿ ਇਹ ਮੂਵੀ ਆਉਣ ਵਾਲੇ ਟਾਈਮ ਤੇ ਨੈਟਫਲਿਕਸ ਤੇ ਆਉਣ ਵਾਲੀ ਹੈ, ਔਰ ਜਦੋਂ ਕਪਿਲ ਦੇ ਸ਼ੋਅ ਦੇ ਵਿੱਚ ਗਏ ਸੀ ਤੇ ਲੋਕਾਂ ਨੂੰ ਲੱਗਾ ਕਿ ਸ਼ਾਇਦ ਇਹ ਓ ਟੀ ਟੀ ਤੇ ਹੀ ਆਏਗੀ। ਮਤਲਬ ਉਹਦੇ ਵਿੱਚ ਜ਼ਿਕਰ, ਹਾਂ, ਉਹਦੇ ਵਿੱਚ ਜ਼ਿਕਰ ਹੋਇਆ ਸੀ ਕਿ ਤੁਸੀਂ ਇਸ ਫਿਲਮ ਨੂੰ ਆਉਣ ਵਾਲੇ ਟਾਈਮ ਤੇ ਓ ਟੀ ਨੈਟਫਲਿਕਸ ਤੇ ਵੀ ਦੇਖ ਸਕਦੇ ਹੋ, ਤੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਸੀ ਕਿ ਸ਼ਾਇਦ ਇਹ ਓ ਟੀ ਟੀ ਤੇ ਹੀ ਆਣੀ ਆ, ਔਰ ਛੋਟੇ ਸ਼ਹਿਰਾਂ 'ਚ ਲੱਗੀ ਨਹੀਂ, ਇਸ ਕਰਕੇ ਲੋਕ ਹੋਰ ਥੋੜੇ ਸ਼ਸ਼ੋ ਪੰਜੇ ਦੇ ਵਿੱਚ ਸੀਗੇ ਕਿ ਸ਼ਾਇਦ ਇਹ ਓ ਟੀ ਟੀ ਤੇ ਹੀ ਆਣੀ ਆ, ਕਿ ਛੋਟੇ ਸ਼ਹਿਰਾਂ 'ਚ ਨਹੀਂ ਲੱਗੀ।
ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਹੀ, ਇੱਕ ਰੂਮਰ ਸੀਗਾ ਇਹ। ਹੂੰ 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 ਹੂੰ
ਐਸਾ ਨਹੀਂ ਹੈ, ਵੱਡੇ ਸ਼ਹਿਰਾਂ ਦੇ ਵਿੱਚ ਫਿਲਮ ਚੱਲ ਰਹੀ ਹੈ, ਜਿੱਥੇ ਥੀਏਟਰ ਜ਼ਿਆਦਾ ਨੇ, ਸਕਰੀਨਸ ਜ਼ਿਆਦਾ ਨੇ, ਉੱਥੇ ਇਹ ਚੱਲ ਰਹੀ ਹੈ।
ਹੂੰ
ਔਰ ਛੋਟੇ ਸ਼ਹਿਰਾਂ ਦੇ ਵਿੱਚ ਨਹੀਂ ਲੱਗੀ, ਪਰ ਇਹਦਾ ਮਤਲਬ ਇਹ ਨਹੀਂ ਕਿ ਫਿਲਮ ਥੀਏਟਰ 'ਚ ਨਹੀਂ ਹੈ। ਫਿਲਮ ਥੀਏਟਰ ਦੇ ਵਿੱਚ ਹੈ, ਥੀਏਟਰ ਤੋਂ ਬਾਅਦ O T T ਤੇ Netflix ਤੇ ਜਾਏਗੀ ਮੂਵੀ।
ਜੀ ਬਿਲਕੁਲ। ਜੀ ਬਿਲਕੁਲ। ਤੇ ਫਿਲਮ ਦਾ ਜੇ ਓਵਰਆਲ ਦੀ ਗੱਲ ਕਰੀਏ, ਓਵਰਆਲ ਫਿਲਮ ਮੂਵੀ ਵਧੀਆ ਆ। ਤੁਸੀਂ ਆਪਣੀ ਬਿਜ਼ੀ ਸ਼ਡਿਊਲ 'ਚੋਂ ਇਸ ਮੂਵੀ ਨੂੰ ਦੇਖਣ ਲਈ ਜਾ ਸਕਦੇ ਹੋ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਹੀ ਸੈਟਰਡੇ ਦੀ ਸੈਟਰਡੇ ਅਸੀਂ ਮੂਵੀ ਰਿਵਿਊ ਦੀ ਗੱਲ ਕਰਾਂਗੇ ਤੇ ਬਾਕੀ ਚਰਚਿਤ ਮੁੱਦਿਆਂ ਤੇ ਗੱਲਬਾਤ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਦ ਤੱਕ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ। ਧੰਨਵਾਦ।